ਸੋ ਪਿਆਰੇ ਦੋਸਤੋ, ਇੱਧਰ ਤੁਸੀਂ ਟ੍ਰੇਨ ਨੂੰ ਜਾਂਦਿਆਂ ਹੋਇਆਂ ਵੀ ਵੇਖ ਸਕਦੇ। ਅਸੀਂ ਆ ਚੁੱਕੇ ਹਾਂ ਇੰਡੀਆ ਪੰਜਾਬ ਅੰਮ੍ਰਿਤਸਰ ਦਾ ਲਾਸਟ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ। ਕਿਸੇ ਟਾਈਮ ਇੱਥੋਂ ਟਿਕਟ ਲਈਦੀ ਸੀ ਤੇ ਟਿਕਟ ਲੈ ਕੇ ਰਵਾਨਾ ਹੋਈਦਾ ਸੀ, ਤੇ ਅੱਜ ਤੁਹਾਨੂੰ ਸਕਰੀਨ ਤੇ ਜਿਹੜੀ ਬਾਰੀ ਆ ਉਹ ਬੰਦ ਹੋਈ ਵੇਖਣ ਨੂੰ ਮਿਲੇਗੀ। ਤੇ ਆ ਤੁਹਾਨੂੰ ਉਹਨਾਂ ਦੇ ਨਾਮ ਦੱਸਾਂਗੇ। ਜਿਹੜੀ ਆ ਰੇਲ ਦੀ ਲਾਈਨ, ਰੇਲ ਦੀ ਪਟੜੀ ਦਿਖਾਉਂਦੇ ਆ, ਜੋ ਕਿ ਤੁਸੀਂ ਇੱਥੇ ਦੋ ਕਲਰ ਦੀ ਬਿਲਡਿੰਗ ਵੇਖ ਸਕਦੇ ਹੋ। ਆ ਤੁਹਾਨੂੰ ਇੱਕ ਦਰਵਾਜ਼ਾ ਬਹੁਤ ਹੀ ਵਧੀਆ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ। ਪੁਰਾਣੇ ਸਮੇਂ ਦਾ ਦਰਵਾਜ਼ਾ ਤੁਸੀਂ ਵੇਖ ਸਕਦੇ ਹੋ। ਇਦਾਂ ਕਰਕੇ ਚੇਂਜ ਕੀਤੀ ਜਾਂਦੀ ਸੀ ਟ੍ਰੇਨ ਦੀ। ਆ ਕਾਫੀ ਸਖਤ ਵਾ। ਇੱਥੇ ਜਿਹੜੇ ਸਟੇਸ਼ਨ ਮਾਸਟਰ ਆ ਉਹ ਕਿਸੇ ਟਾਈਮ ਇੱਥੇ ਰਹਿੰਦੇ ਹੁੰਦੇ ਸੀ। ਆ ਭੰਗ ਵਗੈਰਾ ਉੱਗੀ ਹੋਈ ਤੁਹਾਨੂੰ ਨਜ਼ਰ ਆਵੇਗੀ, ਦੇਖ ਸਕਦੇ ਹੋ। ਇਹ ਵੀ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦੇ ਕੁਆਟਰ ਨੇ ਤੇ ਜਗ੍ਹਾ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਤੇ ਇੱਧਰ ਕੈਮਰਾਮੈਨ ਨੂੰ ਕਹਿੰਦੇ ਆ ਕਿ ਇਸ ਜਗ੍ਹਾ ਦੀ ਜਿਹੜੀ ਛੱਤ ਵਾ ਉਹ ਦਿਖਾਈ ਜਾਵੇ, ਤੇ ਹੈ ਤੇ ਥੋੜਾ ਕੰਮ ਰਿਸਕ ਵਾਲਾ, ਦਿਖਾ ਦਿੰਨੇ ਆ। ਤੇ ਆਹ ਤੁਸੀਂ ਅੰਦਰ ਦਾ ਵਿਊ ਵੇਖ ਸਕਦੇ। ਸੋ ਕਿਸੇ ਟਾਈਮ ਇੱਥੇ ਚੌਂਕਾ ਹੁੰਦਾ ਸੀਗਾ, ਚੁੱਲ੍ਹਾ ਹੁੰਦਾ ਸੀ, ਇਹਦੇ ਵਿੱਚ ਕੋਈ ਬੰਦਾ ਬੈਠਦਾ ਸੀਗਾ ਇਸ ਟਰੈਕ ਨੂੰ ਚੇਂਜ ਕਰਨ ਵਾਸਤੇ। ਇਹ ਮਿਲੇ ਤੇ ਅਸੀਂ ਅੱਗੇ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ। ਰੇਂਜ ਤੱਕ ਹਲੇ ਆਪਣਾ ਹੀ ਏਰੀਆ ਵਾ, ਆਪਣਾ ਹੀ ਬਾਰਡਰ ਵਾ।
ਤੇ ਹੁਣ ਤੁਸੀਂ ਇਹ ਖੰਡਰ, ਤੁਸੀਂ ਘਾਹ ਹੀ ਘਾਹ ਵੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ baljitkotli, ਤੁਹਾਡਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ my YouTube channel ਤੇ। ਸੋ ਪਿਆਰੇ ਦੋਸਤੋ, ਅੱਜ ਤੁਹਾਨੂੰ ਅਸੀਂ ਇੰਡੀਆ ਪੰਜਾਬ ਦਾ ਅੰਮ੍ਰਿਤਸਰ ਦਾ ਲਾਸਟ ਰੇਲਵੇ ਸਟੇਸ਼ਨ ਦਿਖਾਵਾਂਗੇ, ਜਿਸ ਦਾ ਨਾਮ ਆ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਨਵੇਂ ਆਏ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਤੇ ਆਓ ਤੁਹਾਨੂੰ ਅਸੀਂ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦਾ ਵਿਊ ਦਿਖਾਈਏ ਤੇ ਇਸ ਰੇਲਵੇ ਸਟੇਸ਼ਨ ਦੀ ਜਾਣਕਾਰੀ ਦਿੰਨੇ ਆ। ਸੋ ਪਿਆਰੇ ਦੋਸਤੋ, ਇੱਧਰ ਤੁਸੀਂ ਟ੍ਰੇਨ ਨੂੰ ਜਾਂਦਿਆਂ ਹੋਇਆਂ ਵੀ ਵੇਖ ਸਕਦੇ ਹੋ। ਇਹ ਆ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਸੋ ਇੱਥੇ ਤੁਹਾਨੂੰ ਟ੍ਰੇਨ ਜਾਂਦੀ ਹੋਈ ਵੀ ਦਿਖੇਗੀ। ਸੋ ਪਿਆਰੇ ਦੋਸਤੋ, ਅਸੀਂ ਆ ਚੁੱਕੇ ਹਾਂ ਇੰਡੀਆ ਪੰਜਾਬ ਅੰਮ੍ਰਿਤਸਰ ਦਾ ਲਾਸਟ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ। ਸੋ ਇਸ ਲਾਸਟ ਰੇਲਵੇ ਸਟੇਸ਼ਨ ਦਾ ਤੁਹਾਨੂੰ ਦਿਖਾਵਾਂਗੇ ਵਿਊ ਤੇ ਤੁਹਾਨੂੰ ਦੇਵਾਂਗੇ ਜਾਣਕਾਰੀ। ਆਓ ਚੱਲੀਏ ਇਸ ਰੇਲਵੇ ਸਟੇਸ਼ਨ ਦੇ ਅੰਦਰ ਵੱਲ ਨੂੰ।
ਇਸ ਰੇਲਵੇ ਸਟੇਸ਼ਨ ਦਾ ਅੰਦਰ ਦਾ ਖੂਬਸੂਰਤ ਨਜ਼ਾਰਾ ਤੇ ਕਰਦੇ ਹਾਂ ਇਸ ਰੇਲਵੇ ਸਟੇਸ਼ਨ ਦੇ ਬਾਰੇ ਗੱਲਬਾਤ। ਅਸੀਂ ਆਪਣੇ ਵੀਰ ਕੈਮਰਾਮੈਨ ਨੂੰ ਕਹਿੰਦੇ ਹਾਂ ਕਿ ਛੱਤ ਦਾ ਜਿਹੜਾ ਵਾ ਵਿਊ ਉਹ ਦਿਖਾਇਆ ਜਾਵੇ। ਸੋ ਇਹ ਤੁਸੀਂ ਛੱਤ ਵੇਖ ਸਕਦੇ ਹੋ, ਜੋ ਕਿ ਬਹੁਤ ਹੀ ਪੁਰਾਣੀ ਛੱਤ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲੇਗੀ। ਲੋਹੇ ਦੇ ਵਿੱਚ ਗਾਡਰ ਵੀ ਤੁਹਾਨੂੰ ਵੇਖਣ ਨੂੰ ਮਿਲਣਗੇ। ਤੇ ਇਹ ਵਾ ਰੇਲਵੇ ਸਟੇਸ਼ਨ ਇੰਡੀਆ ਦਾ, ਪੰਜਾਬ ਦਾ, ਅੰਮ੍ਰਿਤਸਰ ਦਾ ਡੇਰਾ ਬਾਬਾ ਨਾਨਕ ਲਾਸਟ ਰੇਲਵੇ ਸਟੇਸ਼ਨ। ਇਧਰਲੀ ਸਾਈਡ ਤੇ ਕਿਸੇ ਟਾਈਮ ਇੱਥੋਂ ਟਿਕਟ ਲਈਦੀ ਸੀ ਤੇ ਟਿਕਟ ਲੈ ਕੇ ਰਵਾਨਾ ਹੋਈਦਾ ਸੀ, ਤੇ ਅੱਜ ਤੁਹਾਨੂੰ ਸਕਰੀਨ ਤੇ ਜਿਹੜੀ ਬਾਰੀ ਆ ਉਹ ਬੰਦ ਹੋਈ ਵੇਖਣ ਨੂੰ ਮਿਲੇਗੀ। ਇੱਕ ਇਧਰਲੀ ਸਾਈਡ ਤੇ ਆ ਬਾਰੀ ਤੇ ਇੱਕ ਇਧਰਲੀ ਸਾਈਡ ਤੇ ਤੁਸੀਂ ਬਾਰੀ ਵੇਖ ਸਕਦੇ ਹੋ ਜਿਹੜੀ ਇਸ ਟਾਈਮ ਬੰਦ ਹੋਈ ਆ। ਤੇ
ਇੱਥੋਂ ਟਿਕਟ ਲੈ ਕੇ ਅੰਮ੍ਰਿਤਸਰ ਸ਼ਹਿਰ ਨੂੰ ਲੋਕ ਜਾਂਦੇ ਸੀ ਤੇ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਦਰਸ਼ਨ ਕਰਨ ਲਈ ਕਰਤਾਰਪੁਰ ਸਾਹਿਬ ਦੇ ਲੋਕ ਸ਼ਰਧਾਲੂ ਆਇਆ ਕਰਦੇ ਸੀ। ਤੇ ਇਧਰਲੀ ਸਾਈਡ ਤੇ ਤੁਸੀਂ ਰਸਤੇ ਵਿੱਚ ਆਉਣ ਵਾਲੇ ਜੰਕਸ਼ਨ, ਰੇਲਵੇ ਸਟੇਸ਼ਨ ਉਹ ਵੇਖ ਸਕਦੇ ਹੋ ਤੇ ਆ ਤੁਹਾਨੂੰ ਉਹਨਾਂ ਦੇ ਨਾਮ ਦੱਸਾਂਗੇ।
ਇਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਜਿੱਥੋਂ ਦੀ ਟ੍ਰੇਨ ਹੋ ਕੇ ਗੁਜ਼ਰਦੀ ਸੀਗੀ ਤੇ ਜਾਂਦੀ ਸੀਗੀ। ਜਿਵੇਂ ਕਿ ਆਹ ਤੁਸੀਂ ਪਹਿਲਾਂ ਉੱਪਰਲੀ ਸਾਈਡ ਤੇ ਵੇਖ ਸਕਦੇ ਹੋ ਰੱਤੜ ਛੱਤੜ, ਦੂਸਰੀ ਸਾਈਡ ਤੇ ਤੁਹਾਨੂੰ ਵੇਖਣ ਨੂੰ ਮਿਲੇਗਾ ਰਮਦਾਸ, ਤੀਸਰੀ ਸਾਈਡ ਤੇ ਤੁਹਾਨੂੰ ਵੇਖਣ ਨੂੰ ਮਿਲੇਗਾ ਹਰਦੋਵਾਲ, ਚੌਥੀ ਸਾਈਡ ਤੇ ਤੁਹਾਨੂੰ ਵੇਖਣ ਨੂੰ ਮਿਲੇਗਾ ਫਤਿਹਗੜ੍ਹ ਚੂੜੀਆਂ, ਉਸ ਤੋਂ ਅੱਗੇ ਕੋਟਲਾ ਗੁਜਰਾਂਵਾਲਾ, ਉਸ ਤੋਂ ਅੱਗੇ ਮਜੀਠਾ, ਵੇਰਕਾ ਜੰਕਸ਼ਨ, ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਲਾਸਟ ਦਿੱਲੀ ਵੱਲ ਨੂੰ ਇੱਥੋਂ ਡੇਰਾ ਬਾਬਾ ਨਾਨਕ ਤੋਂ ਟ੍ਰੇਨ ਕਦੇ ਆਉਂਦੀ ਕਦੇ ਜਾਂਦੀ ਹੁੰਦੀ ਸੀ।
ਅੱਜ ਵੀ ਟ੍ਰੇਨ ਡੇਰਾ ਬਾਬਾ ਨਾਨਕ ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦੀ ਆ। ਇੱਕ ਦਿਨ ਵਿੱਚ ਤਿੰਨ ਵਾਰ, ਸਵੇਰੇ, ਦੁਪਹਿਰੇ, ਸ਼ਾਮੀ ਜਾਂਦੀ ਅਤੇ ਆਉਂਦੀ ਆ। ਤੇ ਤੁਹਾਨੂੰ ਅਸੀਂ ਵਿਊ ਦਿਖਾ ਚੁੱਕੇ ਹਾਂ ਟ੍ਰੇਨ ਦਾ।
ਇੱਥੇ ਤੁਹਾਨੂੰ ਬੈਠਣ ਵਾਸਤੇ ਚੇਅਰ ਸਟੀਲ ਦੀ ਵੇਖਣ ਨੂੰ ਮਿਲਣਗੀਆਂ। ਇਹ ਕੁਰਸੀਆਂ ਸਟੀਲ ਦੀਆਂ ਤੁਸੀਂ ਵੇਖ ਸਕਦੇ ਹੋ, ਇੱਥੇ ਬੈਠਣ ਲਈ, ਆਰਾਮ ਕਰਨ ਲਈ। ਜਿੰਨਾ ਚਿਰ ਟ੍ਰੇਨ ਨਹੀਂ ਆਉਂਦੀ, ਤੁਸੀਂ ਟ੍ਰੇਨ ਦਾ ਵੇਟ ਕਰਨ ਵਾਸਤੇ ਇੱਥੇ ਬੈਠ ਸਕਦੇ ਹੋ। ਇਹ ਤੁਹਾਨੂੰ ਸਟੀਲ ਦੇ ਬੈਂਚ ਵਗੈਰਾ, ਸਟੀਲ ਦੀਆਂ ਕੁਰਸੀਆਂ, ਸਟੀਲ ਦੇ ਚੇਅਰ ਤੁਹਾਨੂੰ ਵੇਖਣ ਨੂੰ ਮਿਲਣਗੇ। ਸੋ ਆਓ ਚੱਲਦੇ ਹਾਂ ਇੱਧਰਲੀ ਸਾਈਡ ਤੇ। ਤੇ ਇੱਧਰਲੀ ਸਾਈਡ ਤੇ ਤੁਸੀਂ ਇੱਕ ਕਾਫੀ ਪੁਰਾਣਾ, ਕਾਫੀ ਮਜ਼ਬੂਤ ਲੋਹੇ ਦਾ ਗੇਟ ਵੇਖ ਸਕਦੇ ਹੋ। ਤੇ ਆਓ ਤੁਹਾਨੂੰ ਅਸੀਂ ਅੱਗੇ ਇੱਧਰਲੀ ਸਾਈਡ ਤੇ ਰੇਲ ਦੀ ਲਾਈਨ, ਰੇਲ ਦੀ ਪਟੜੀ ਦਿਖਾਉਂਦੇ ਹਾਂ। ਤੇ ਆਹ ਤੁਸੀਂ ਗੇਟ ਦਰਵਾਜ਼ਾ ਲੋਹੇ ਦਾ ਵੇਖ ਸਕਦੇ ਹੋ। ਤੇ ਆਜੋ ਤੁਹਾਨੂੰ ਅਸੀਂ ਅੱਗੇ ਜਿਹੜੀ ਆ ਰੇਲ ਦੀ ਲਾਈਨ, ਰੇਲ ਦੀ ਪਟੜੀ ਦਿਖਾਉਂਦੇ ਹਾਂ। ਤੇ ਆਜੋ ਇੱਧਰਲੀ ਸਾਈਡ ਤੇ ਤੁਹਾਨੂੰ ਅਸੀਂ ਇੰਡੀਆ, ਪੰਜਾਬ, ਭਾਰਤ ਦਾ ਲਾਸਟ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ, ਉਸ ਦਾ ਜਿਹੜਾ ਵਿਊ ਆ ਉਹ ਦਿਖਾਉਂਦੇ ਹਾਂ। ਤੇ ਆਹ ਵਾ ਰੇਲ ਦੀ ਪਟੜੀ, ਰੇਲ ਦੀ ਲਾਈਨ। ਤੇ ਇੱਥੇ ਤੁਹਾਨੂੰ ਬੈਠਣ ਨੂੰ, ਸਵਾਰੀਆਂ ਦੇ ਟ੍ਰੇਨ ਦਾ ਇੰਤਜ਼ਾਰ ਕਰਨ ਨੂੰ ਬੈਂਚ ਅਤੇ ਸਟੀਲ ਦੇ ਕੁਰਸੀਆਂ, ਚੇਅਰ ਵੇਖਣ ਨੂੰ ਮਿਲਣਗੇ। ਇੱਥੇ ਸਵਾਰੀਆਂ ਆਉਣ ਜਾਣ ਵਾਲੇ ਜਿਹੜੇ ਨੇ ਉਹ ਇੱਥੇ ਬੈਠ ਕੇ ਟ੍ਰੇਨ ਦਾ ਇੰਤਜ਼ਾਰ ਕਰਦੇ ਨੇ ਤੇ ਇੱਥੋਂ ਟ੍ਰੇਨ ਲੈ ਕੇ ਅੰਮ੍ਰਿਤਸਰ ਨੂੰ ਜਾਂਦੇ ਨੇ ਤੇ ਅੰਮ੍ਰਿਤਸਰ ਤੋਂ ਡੇਰੇ ਬਾਬੇ ਨਾਨਕ ਨੂੰ ਆਉਂਦੇ ਆ। ਇਹ ਤੁਹਾਨੂੰ ਅੰਦਰ ਦਾ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦਾ ਵਿਊ ਵੇਖਣ ਨੂੰ ਮਿਲੇਗਾ। ਇੱਥੇ ਤੁਹਾਨੂੰ ਹੱਥ ਧੋਣ ਨੂੰ ਟੂਟੀਆਂ, ਪਾਣੀ ਪੀਣ ਨੂੰ ਵੀ ਟੂਟੀਆਂ ਵੇਖਣ ਨੂੰ ਮਿਲਣਗੀਆਂ। ਤੇ ਆਹ ਤੁਸੀਂ ਇੱਧਰਲੀ ਸਾਈਡ ਤੇ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ, ਰੇਲਿੰਗ ਵਗੈਰਾ ਵੇਖ ਸਕਦੇ ਹੋ, ਇੱਧਰਲੀ ਸਾਈਡ ਤੇ ਪੈਪ ਵਗੈਰਾ ਵੇਖ ਸਕਦੇ ਹੋ। ਇੱਧਰਲੀ ਸਾਈਡ ਤੇ ਆਹ ਤੁਹਾਨੂੰ ਦੋ ਫੁੱਲ ਵੇਖਣ ਨੂੰ ਮਿਲਣਗੇ। ਆਹ ਤੁਹਾਨੂੰ ਬੈਠਣ ਵਾਸਤੇ ਜਿਹੜੇ ਬੈਂਚ ਨੇ ਉਹ ਵੀ ਵੇਖਣ ਨੂੰ ਮਿਲਣਗੇ। ਤੇ ਇੱਧਰਲੀ ਸਾਈਡ ਤੇ ਜੇਕਰ ਗੱਲ ਕਰੀਏ ਤੇ ਲੋਹੇ ਦੇ ਕਾਫੀ ਜਿਹੜੀ ਗਰਿੱਲ ਵਗੈਰਾ ਮਜ਼ਬੂਤ ਕਰਕੇ ਇਹਨਾਂ ਨੇ ਬਣਾਈ ਹੋਈ ਤੁਸੀਂ ਵੇਖ ਸਕਦੇ ਹੋ, ਜੋ ਕਿ ਨੀਲਾ ਚਿੱਟਾ ਰੰਗ, ਚਿੱਟਾ ਤੇ ਥੋੜ੍ਹਾ ਜਿਹਾ ਜਿਹੜਾ ਵਾ ਫੈਂਟ ਹੋ ਗਿਆ ਵਾ ਤੇ ਨੀਲੇ ਰੰਗ ਦੇ ਤੁਹਾਨੂੰ ਦੋ ਰੰਗ ਦਾ ਜਿਹੜਾ ਕਲਰ ਆ ਵੇਖਣ ਨੂੰ ਮਿਲੇਗਾ, ਲੋਹੇ ਦੀ ਗਰਿੱਲ।
ਜੇਕਰ ਇਸ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤੇ ਦੋਸਤੋ, ਇਹ ਵੀ ਰੇਲਵੇ ਸਟੇਸ਼ਨ ਕੋਈ ਆਮ ਰੇਲਵੇ ਸਟੇਸ਼ਨ ਨਹੀਂ, ਇਹ ਵੀ ਇੱਕ ਇੰਟਰਨੈਸ਼ਨਲ ਰੇਲਵੇ ਸਟੇਸ਼ਨਾਂ ਦੇ ਵਿੱਚੋਂ ਰੇਲਵੇ ਸਟੇਸ਼ਨ ਆਉਂਦਾ ਵਾ ਤੇ ਇੱਥੇ ਹਵਾ ਠੰਡੀ ਠੰਡੀ ਚੱਲਦੀ ਪਈ ਆ।
ਉਹ ਤੁਹਾਨੂੰ ਅਸੀਂ ਇੱਧਰਲੀ ਸਾਈਡ ਤੇ ਜਿਹੜਾ ਰੇਲਵੇ ਸਟੇਸ਼ਨ ਦਾ ਵਿਊ ਆ ਉਹ ਦਿਖਾਉਂਦੇ ਆ ਤੇ ਆਹ ਤੁਸੀਂ ਵੇਖ ਸਕਦੇ ਹੋ। ਤੇ ਇੱਥੇ ਜੇਕਰ ਗੱਲ ਕਰੀਏ ਇਸ ਬਿਲਡਿੰਗ ਦੀ ਤੇ ਕਾਫੀ ਪੁਰਾਣੀ ਤੁਹਾਨੂੰ ਬਿਲਡਿੰਗ ਜਿਹੜੀ ਆ ਉਹ ਵੇਖਣ ਨੂੰ ਮਿਲੇਗੀ, ਜੋ ਕਿ ਤੁਸੀਂ ਇੱਥੇ ਦੋ ਕਲਰ ਦੀ ਬਿਲਡਿੰਗ ਵੇਖ ਸਕਦੇ ਹੋ। ਆ ਬਹੁਤ ਹੀ ਸੋਹਣਾ ਤੁਹਾਨੂੰ ਵਿਊ ਵੇਖਣ ਨੂੰ ਮਿਲੇਗਾ, ਰੈੱਡ ਪੱਟੀ ਤੇ ਪੀਲਾ ਕਲਰ ਦਾ ਜਿਹੜਾ ਵਿਊ ਆ ਉਹ ਵੇਖਣ ਨੂੰ ਮਿਲੇਗਾ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਜਨਰੇਟਰ ਰੂਮ। ਇੱਧਰਲੀ ਸਾਈਡ ਤੇ ਤੁਹਾਨੂੰ ਕੈਮਰਾਮੈਨ ਨੂੰ ਕਹਿੰਦੇ ਆ ਕਿ ਜਿਹੜਾ ਕਮਰਾ ਵਾ ਇਹਦਾ ਜ਼ੂਮ ਕਰਕੇ ਥੋੜ੍ਹਾ ਸਾ ਵਿਖਾਇਆ ਜਾਵੇ। ਤੇ ਇਹ ਆ ਜਨਰੇਟਰ ਰੂਮ। ਇੱਥੇ ਯਾਨੀ ਕਿ ਬਿਜਲੀ ਦੀ ਕੋਈ ਵੀ ਤੰਗੀ ਮੁਸ਼ਕਲ ਨਹੀਂ, ਇੱਥੇ ਜਨਰੇਟਰ ਰੂਮ ਆ। ਤੇ ਇਹ ਕਾਫੀ ਪੁਰਾਣੇ ਤੁਹਾਨੂੰ ਜਿਹੜੇ ਰੂਮ ਨੇ ਵੇਖਣ ਨੂੰ ਮਿਲਣਗੇ, ਜਿਹੜੇ ਇਸ ਟਾਈਮ ਯਾਨੀ ਕਿ ਲੋਕ ਲੱਗਾ ਹੋਇਆ ਤੁਹਾਨੂੰ ਸਕਰੀਨ ਤੇ ਦਿਖਾਈ ਦੇਵੇਗਾ। ਤੇ ਇਹ ਆ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਸੋ ਇੱਥੇ ਤੁਹਾਨੂੰ ਇੱਕ ਜਾਮਣੂ ਵੀ ਵੇਖਣ ਨੂੰ ਮਿਲੇਗਾ। ਕੈਮਰਾਮੈਨ ਨੂੰ ਕਹਿੰਦੇ ਆ ਕਿ ਇਸ ਪੇੜ ਵੱਲ ਨੂੰ ਕੈਮਰਾ ਕਰਿਓ। ਇੱਥੇ ਤੁਹਾਨੂੰ ਇੱਕ ਜਾਮਣੂ, ਜਾਮਣ ਦਾ ਪੇੜ ਵੇਖਣ ਨੂੰ ਮਿਲੇਗਾ। ਇਸ ਪੇੜ ਦੇ ਉੱਪਰ ਵੀ ਜੇਕਰ ਗੱਲ ਕਰੀਏ ਤੇ ਇੱਕ ਸੌ ਸਤਾਸੀ ਨੰਬਰ ਲਿਖਿਆ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਸੋ ਪਿਆਰੇ ਦੋਸਤੋ, ਉਹ ਤੁਹਾਨੂੰ ਇੱਧਰ ਦਾ ਜਿਹੜਾ ਵਿਊ ਆ ਉਹ ਦਿਖਾਉਂਦੇ ਆ। ਤੇ ਆਹ ਤੁਸੀਂ ਇੱਧਰ ਦੇ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ, ਸਟਾਕ ਰੂਮ ਇੱਧਰਲੀ ਸਾਈਡ ਤੇ। ਆਹ ਤੁਹਾਨੂੰ ਇੱਕ ਦਰਵਾਜ਼ਾ ਬਹੁਤ ਹੀ ਵਧੀਆ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ, ਪੁਰਾਣੇ ਸਮੇਂ ਦਾ ਦਰਵਾਜ਼ਾ ਤੁਸੀਂ ਵੇਖ ਸਕਦੇ ਹੋ। ਤੇ ਇੱਧਰਲੀ ਸਾਈਡ ਤੇ ਜਿਹੜਾ ਵਿਊ ਆ ਉਹ ਤੁਹਾਨੂੰ ਵੇਖਣ ਨੂੰ ਮਿਲੇਗਾ। ਇੱਧਰਲੀ ਸਾਈਡ ਤੇ ਦੋਸਤੋ ਤੁਹਾਨੂੰ ਪ੍ਰਤੀਸ਼ਾਲਿਆ ਵੇਟਿੰਗ ਰੂਮ ਵੇਖਣ ਨੂੰ ਮਿਲੇਗਾ, ਤੁਸੀਂ ਵੇਖ ਸਕਦੇ ਹੋ। ਵਿਸ਼ਰਾਮ ਕਰੋ, ਇੱਥੇ ਤੁਸੀਂ ਵਿਸ਼ਰਾਮ ਵੀ ਕਰ ਸਕਦੇ ਹੋ ਜਾਂ ਜਿਹੜੇ ਇੱਥੇ ਰਹਿੰਦੇ ਨੇ ਉਹ ਵਿਸ਼ਰਾਮ ਕਰਦੇ ਹੋਣਗੇ। ਤੇ ਇਹ ਸੀਗਾ ਅੰਦਰ ਦਾ ਵਿਊ। ਇੱਥੇ ਤੁਹਾਨੂੰ ਕਾਫੀ ਪੁਰਾਣੇ ਦਰਵਾਜ਼ੇ ਵੇਖਣ ਨੂੰ ਮਿਲਣਗੇ ਗੁਲਾਈ ਵਾਲੇ। ਕਾਫੀ ਮਤਲਬ ਕਿ ਬਿਲਡਿੰਗ ਜਿਹੜੀ ਆ ਪੁਰਾਣੀ ਹੋ ਚੁੱਕੀ ਆ। ਤੇ ਕੈਮਰਾਮੈਨ ਨੂੰ ਕਹਿੰਦੇ ਇਸ ਬਿਲਡਿੰਗ ਦਾ ਜਿਹੜਾ ਅੰਦਰਲਾ ਛੱਤ ਵਾ, ਛੱਤ ਦਾ ਵਿਊ ਜਿਹੜਾ ਵਾ ਉਹ ਦਿਖਾਇਆ ਜਾਵੇ। ਤੇ ਇੱਥੇ ਤੁਹਾਨੂੰ ਸਕਰੀਨ ਤੇ ਛੱਤ ਵੇਖਣ ਨੂੰ ਮਿਲੇਗੀ, ਜੋ ਕਿ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜਾਲਾ ਵਗੈਰਾ ਲੱਗਾ ਹੋਇਆ ਵਾ। ਤੇ ਇਹ ਜਿਹੜੀ ਸੀਗੀ ਛੱਤ ਕਾਫੀ ਪੁਰਾਣੀ ਆ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਸਾਹਮਣੇ ਤੁਹਾਨੂੰ ਲੋਹੇ ਦੇ ਗਾਡਰ ਵਾ, ਉਹਨਾਂ ਨੂੰ ਵੀ ਜੰਗਾਲ, ਕਾਫੀ ਜੰਗਾਲ ਪਿਆ ਹੋਇਆ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲੇਗਾ।
ਸੋ ਪਿਆਰੇ ਦੋਸਤੋ, ਇਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ, ਇੱਥੋਂ ਟ੍ਰੇਨ ਦੀ ਜਿਹੜੀ ਪਟੜੀ ਆ ਉਹ ਚੇਂਜ ਕੀਤੀ ਜਾਂਦੀ ਸੀ ਤੇ ਇੱਥੋਂ ਟ੍ਰੇਨ ਦੀ ਜਿਹੜੀ ਪਟੜੀ ਆ ਉਹ ਇਦਾਂ ਕਰਕੇ ਚੇਂਜ ਕੀਤੀ ਜਾਂਦੀ ਸੀ। ਤੇ ਤੁਸੀਂ ਵੇਖ ਸਕਦੇ ਹੋ ਇੱਥੋਂ ਟ੍ਰੇਨ ਦੀ ਆਹ ਕਾਫੀ ਸਖਤ ਵਾ, ਇੱਥੋਂ ਟ੍ਰੇਨ ਦੀ ਪਟੜੀ ਜਿਹੜੀ ਆ ਉਹ ਚੇਂਜ ਕੀਤੀ ਜਾਂਦੀ ਸੀ। ਤੇ ਆ ਇੱਧਰ ਤੁਹਾਨੂੰ ਐਨ ਨੂੰ ਸਾਰੀ ਰੇਲਿੰਗ ਵੇਖਣ ਨੂੰ ਮਿਲੇਗੀ, ਜੋ ਕਿ ਲੋਹੇ ਦੇ ਪੈਪਾਂ ਦੀ ਰੇਲਿੰਗ ਲਗਾਈ ਹੋਈ ਆ, ਜਿਹੜੀ ਬਹੁਤ ਹੀ ਮਜ਼ਬੂਤ ਅਤੇ ਸਖਤ ਵਾ।
ਤੁਹਾਨੂੰ ਬਾਕੀ ਦਾ ਵਿਊ ਵੀ ਵਿਖਾਉਂਦੇ ਆ ਤੇ ਅੱਗੇ ਦੀ ਜਾਣਕਾਰੀ ਵੀ ਦਿੰਨੇ ਆ।
ਰੇਲ ਦੇ ਜਿਹੜੇ ਪੋਲ ਵਾ ਉਹ ਵੇਖਣ ਨੂੰ ਮਿਲਣਗੇ। ਤੇ ਇੱਧਰ ਤੁਸੀਂ ਰੇਲ ਦੇ ਪੋਲ ਵੇਖ ਸਕਦੇ ਹੋ ਤੇ ਆ ਉੱਪਰ ਤੁਹਾਨੂੰ ਇਸ ਪੋਲ ਦੇ ਜਿਹੜੀ ਲਾਈਟ ਆ ਉਹ ਸਕਰੀਨ ਤੇ ਵੇਖਣ ਨੂੰ ਮਿਲੇਗੀ। ਇਸ ਲਾਈਟ ਦੇ ਜ਼ਰੀਏ ਇੱਥੇ ਰਾਤ ਨੂੰ ਜਦੋਂ ਅੰਧੇਰਾ ਹੁੰਦਾ ਵਾ, ਰਾਤ ਨੂੰ ਜਦੋਂ ਇੱਥੇ ਹਨੇਰਾ ਹੁੰਦਾ ਵਾ, ਤੇ ਉਹਨੂੰ ਇਸ ਲਾਈਟ ਦੇ ਜ਼ਰੀਏ ਚਾਨਣ ਕੀਤਾ ਜਾਂਦਾ ਵਾ। ਰੇਲ ਦੀ ਜਿਹੜੀ ਪਟੜੀ ਆ ਉਹ ਤੁਸੀਂ ਵੇਖ ਸਕਦੇ ਹੋ, ਰੇਲ ਦੇ ਗਾਡਰ ਤੁਸੀਂ ਵੇਖ ਸਕਦੇ ਹੋ। ਤੇ ਅਸੀਂ ਉਤਰਦੇ ਹਾਂ ਥੱਲੇ ਤੇ ਇਹ ਆ ਰੇਲ ਦੀ ਪਟੜੀ। ਸੋ ਪਿਆਰੇ ਦੋਸਤੋ, ਜੇਕਰ ਇਸ ਜੰਕਸ਼ਨ ਡੇਰਾ ਬਾਬਾ ਨਾਨਕ ਤੋਂ ਗੱਲ ਕਰੀਏ ਤੇ ਇੱਧਰਲੀ ਸਾਈਡ ਤੇ ਅੰਮ੍ਰਿਤਸਰ ਵਾ, ਜੋ ਅੰਮ੍ਰਿਤਸਰ ਇੱਥੋਂ ਟਿਕਟ ਦੇ ਅਕੋਰਡਿੰਗ ਪਚਵੰਜਾ ਤੋਂ ਪੰਜਾਹ ਕਿਲੋਮੀਟਰ ਦੱਸਿਆ ਜਾਂਦਾ ਵਾ ਅੰਮ੍ਰਿਤਸਰ। ਤੇ ਇਸ ਤੋਂ ਅੱਗੇ ਇੱਧਰਲੀ ਸਾਈਡ ਤੇ ਕੈਮਰਾਮੈਨ ਨੂੰ ਕਹਿੰਦੇ ਆ ਕਿ ਜ਼ੂਮ ਕਰਕੇ ਮਾੜਾ ਜਿਹਾ ਇੱਧਰਲੀ ਸਾਈਡ ਦਾ ਜਿਹੜਾ ਵਾ ਵਿਊ ਉਹ ਦਿਖਾਇਆ ਜਾਵੇ। ਤੇ ਇੱਧਰਲੀ ਸਾਈਡ ਤੇ
ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ।
ਸਰਹੱਦੋਂ ਪਾਰ ਵਾ ਉਹ ਇੱਕ ਕਿਲੋਮੀਟਰ ਦੱਸਿਆ ਜਾਂਦਾ ਵਾ। ਜੇਕਰ ਹੱਦਾਂ ਸਰਹੱਦਾਂ ਨਾ ਹੁੰਦੀਆਂ ਤੇ ਅਸੀਂ ਸਿੱਧਾ ਟ੍ਰੇਨ ਦੇ ਜ਼ਰੀਏ ਜਾ ਕੇ ਗੁਰੂ ਘਰ ਦੇ
ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ ਦੇ
ਦਰਸ਼ਨ ਕਰਕੇ ਆ ਸਕਦੇ ਸੀ। ਸੋ ਇੱਥੇ ਤੁਹਾਨੂੰ ਇੱਕ ਕਾਫੀ ਪੁਰਾਣਾ ਜਿਹੜਾ ਪੰਪ ਨਲਕਾ ਵੇਖਣ ਨੂੰ ਮਿਲੇਗਾ, ਇਹ ਤੁਸੀਂ ਵੇਖ ਸਕਦੇ ਹੋ। ਇਹ ਵੀ ਇਸ ਟਾਈਮ ਖਰਾਬ ਹੋਇਆ ਤੁਹਾਨੂੰ ਪੰਪ ਨਲਕਾ ਜਿਹੜਾ ਵਾ ਵੇਖਣ ਨੂੰ ਮਿਲੇਗਾ, ਇਹ ਜੋ ਕਿ ਇਸ ਟਾਈਮ ਖਰਾਬ ਹੋ ਚੁੱਕਾ ਵਾ। ਇੱਧਰ ਤੁਹਾਨੂੰ ਇੱਕ ਕਾਫੀ ਪੁਰਾਣੀ ਜਿਹੜੀ ਬਿਲਡਿੰਗ ਆ ਉਹ ਦਿਖਾਵਾਂਗੇ ਤੇ ਅਸੀਂ ਆਪਣੇ ਕੈਮਰਾਮੈਨ ਨੂੰ ਕਹਿੰਦੇ ਹਾਂ ਕਿ ਇਸ ਬਿਲਡਿੰਗ ਦਾ ਜਿਹੜਾ ਵਿਊ ਆ ਉਹ ਜ਼ੂਮ ਕਰਕੇ ਦਿਖਾਇਆ ਜਾਵੇ। ਇੱਥੇ ਸਟੇਸ਼ਨ ਮਾਸਟਰ ਜਿਹੜੇ ਆ ਉਹ ਬੈਠਦੇ ਹੁੰਦੇ ਸੀ, ਉਹ ਰਹਿੰਦੇ ਹੁੰਦੇ ਸੀਗੇ। ਤੇ ਇਹ ਜਿਹੜੀ ਬਿਲਡਿੰਗ ਆ ਇਸ ਟਾਈਮ ਤੁਸੀਂ ਵੇਖ ਸਕਦੇ ਹੋ ਜੋ ਕਿ ਬੰਦ ਪਈ ਹੋਈ ਤੇ ਵੀਰਾਨ ਹੋ ਚੁੱਕੀ ਬਿਲਡਿੰਗ ਤੁਸੀਂ ਵੇਖ ਸਕਦੇ ਹੋ। ਇੱਥੇ ਜਿਹੜੇ ਸਟੇਸ਼ਨ ਮਾਸਟਰ ਆ ਉਹ ਕਿਸੇ ਟਾਈਮ ਇੱਥੇ ਰਹਿੰਦੇ ਹੁੰਦੇ ਸੀ।
ਤੇ ਹੁਣ ਇਸ ਬਿਲਡਿੰਗ ਨੂੰ ਤੁਸੀਂ ਇਸ ਬਿਲਡਿੰਗ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਇਸ ਬਿਲਡਿੰਗ ਦੇ ਉੱਪਰ ਜੇਕਰ ਗੱਲ ਕਰੀਏ ਤੇ ਤੁਹਾਨੂੰ ਕਾਫੀ ਵੱਡੇ ਵੱਡੇ ਜਿਹੜੇ ਆ ਬੂਚੇ ਵਗੈਰਾ, ਬੂਚੇ ਮੀਨਿੰਗ ਘਾਹ ਬੂਟ ਜੋ ਵੀ ਆ, ਉਹ ਉੱਗਿਆ ਹੋਇਆ ਤੁਹਾਨੂੰ ਵੇਖਣ ਨੂੰ ਨਜ਼ਰ ਆਵੇਗਾ। ਤੇ ਰੁੱਖ ਵੀ ਜਿਹੜੇ ਆ ਪਿੱਪਲ ਵਗੈਰਾ ਉਹ ਵੀ ਇੱਥੇ ਵੇਖਣ ਨੂੰ ਮਿਲਣਗੇ। ਤੇ ਜੇਕਰ ਇਸ ਦੀਆਂ ਬਾਰੀਆਂ ਦੀ ਗੱਲ ਕਰੀਏ ਤੇ ਉਹ ਵੀ ਗਲ ਚੁੱਕੀਆਂ ਨੇ। ਤੇ ਇਹ ਆ ਬਿਲਡਿੰਗ ਜਿਹੜੀ ਸਟੇਸ਼ਨ ਮਾਸਟਰ ਦੀ ਸੀਗੀ। ਤੇ ਇਧਰਲੀ ਸਾਈਡ ਤੇ ਤੁਹਾਨੂੰ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦਾ ਜਿਹੜਾ ਵਿਊ ਆ ਉਹ ਵੀ ਦਿਖਾ ਦਿੰਨੇ ਆ। ਸੋ ਅੰਦਰ ਵਾਲਾ ਤੁਹਾਨੂੰ ਵਿਊ ਦਿਖਾ ਚੁੱਕੇ ਆ ਤੇ ਇਧਰਲੀ ਸਾਈਡ ਤੋਂ ਡੇਰਾ ਬਾਬਾ ਨਾਨਕ ਦਾ ਜਿਹੜਾ ਵਿਊ ਆ, ਜਿਹੜੀ ਬਿਲਡਿੰਗ ਆ, ਉਹ ਤੁਸੀਂ ਵੇਖ ਸਕਦੇ ਹੋ। ਕੈਮਰਾਮੈਨ ਨੂੰ ਕਹਿੰਦੇ ਆ ਕਿ ਇਧਰਲੀ ਸਾਈਡ ਤੇ ਡੇਰਾ ਬਾਬਾ ਨਾਨਕ ਦੀ ਜਿਹੜੀ ਬਿਲਡਿੰਗ ਆ ਉਹ ਦਿਖਾਈ ਜਾਵੇ। ਇਸ ਬਿਲਡਿੰਗ ਦਾ ਵਿਊ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੀਆਂ ਬਾਰੀਆਂ ਨੇ, ਬਾਰੀਆਂ ਤੋਂ ਉੱਪਰ ਤੱਕ ਤੁਹਾਨੂੰ ਇਹ ਜਿਹੜੀ ਭੰਗ ਆ, ਇਹ ਜਿਹੜਾ ਘਾਹ, ਉਹ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਇਹ ਜਿਹੜੀਆਂ ਬਾਰੀਆਂ ਨੇ ਉਹਨਾਂ ਤੋਂ ਵੀ ਉੱਪਰ ਤੁਸੀਂ ਇੱਥੇ ਘਾਹ ਭੰਗ ਵਗੈਰਾ ਉੱਗੀ ਹੋਈ ਤੁਹਾਨੂੰ ਨਜ਼ਰ ਆਵੇਗੀ। ਤੇ ਆ ਐ ਨੂੰ ਸਾਰੇ ਦੀ ਸਾਰੀ ਰੇਲਵੇ ਸਟੇਸ਼ਨ ਦੀ ਤੁਹਾਨੂੰ ਬਿਲਡਿੰਗ ਡੇਰੇ ਬਾਬੇ ਨਾਨਕ ਦਾ ਜਿਹੜਾ ਵਿਊ ਆ ਉਹ ਵੇਖਣ ਨੂੰ ਮਿਲੇਗਾ। ਇੱਧਰ ਵੀ ਤੁਹਾਨੂੰ ਜਿਹੜੇ ਆ ਕੁਆਟਰ ਰੇਲਵੇ ਸਟੇਸ਼ਨ ਦੇ ਉਹ ਵੀ ਦਿਖਾਉਂਦੇ ਆ। ਇਹ ਵੀ ਤੁਸੀਂ ਰੇਲਵੇ ਸਟੇਸ਼ਨ ਦੇ ਜਿਹੜੇ ਕੁਆਟਰ ਆ ਵੇਖ ਸਕਦੇ ਹੋ। ਇਹ ਵੀ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ ਦੇ ਹੀ ਕੁਆਟਰ ਨੇ। ਤੇ ਉਹ ਤੁਹਾਨੂੰ ਅਸੀਂ ਇੱਧਰ ਦਾ ਜਿਹੜਾ ਵਿਊ ਆ ਉਹ ਦਿਖਾਉਂਦੇ ਆ। ਤੇ ਕੈਮਰਾਮੈਨ ਨੂੰ ਅਸੀਂ ਕਹਿੰਦੇ ਆ ਕਿ ਕੈਮਰਾਮੈਨ ਉੱਪਰ ਵਾਲੀ ਸਾਈਡ ਤੇ ਸਾਡੇ ਨਾਲ ਆਵੇ ਤੇ ਆਹ ਜਿਹੜਾ ਤੁਹਾਨੂੰ ਇੱਧਰ ਦਾ ਵਿਊ ਆ ਉਹ ਵੇਖਣ ਨੂੰ ਮਿਲੇਗਾ। ਸੋ ਆਹ ਤੁਸੀਂ ਵੇਖ ਸਕਦੇ ਹੋ, ਕਾਫੀ ਪੁਰਾਣੇ ਖੰਡਰ ਹਾਲਤ ਵਿੱਚ ਤੁਹਾਨੂੰ ਕੁਆਟਰ ਵੇਖਣ ਨੂੰ ਮਿਲਣਗੇ। ਇਸ ਜਗ੍ਹਾ ਦਾ ਜਿਹੜਾ ਅੰਦਰ ਦਾ ਵਿਊ ਆ ਉਹ ਦਿਖਾਉਂਦੇ ਆ। ਤੇ ਆਹ ਤੁਸੀਂ ਇਸ ਅੰਦਰ ਦੀ ਜਗ੍ਹਾ ਦਾ ਜਿਹੜਾ ਵਿਊ ਆ ਉਹ ਵੇਖ ਸਕਦੇ ਹੋ। ਤੇ ਇੱਧਰ ਕੈਮਰਾਮੈਨ ਨੂੰ ਕਹਿੰਦੇ ਆ ਕਿ ਇਸ ਜਗ੍ਹਾ ਦੀ ਜਿਹੜੀ ਛੱਤ ਵਾ ਉਹ ਦਿਖਾਈ ਜਾਵੇ। ਆਹ ਤੁਸੀਂ ਵੇਖ ਸਕਦੇ ਹੋ ਜੋ ਕਿ ਬਹੁਤ ਜ਼ਿਆਦਾ ਵੀਰਾਨ ਅਤੇ ਸੁੰਨਸਾਨ ਜਗ੍ਹਾ ਵਾ, ਇੱਥੇ ਕੋਈ ਆਉਂਦਾ ਤੇ ਹੈਗਾ ਨਹੀਂਗਾ। ਤੇ ਤੁਹਾਨੂੰ ਇਹ ਜਗ੍ਹਾ ਜਿਹੜੀ ਆ ਉਹ ਵੇਖਣ ਨੂੰ ਮਿਲੇਗੀ। ਤੇ ਆਜੋ ਤੁਹਾਨੂੰ ਜਿਹੜੇ ਅੰਦਰ ਦੇ ਕੁਆਟਰ ਆ ਉਹ ਦਿਖਾਉਂਦੇ ਆ। ਤੇ ਹੈ ਤੇ ਥੋੜ੍ਹਾ ਕੰਮ ਰਿਸਕ ਵਾਲਾ। ਤੇ ਆਹ ਤੁਸੀਂ ਇਸ ਜਗ੍ਹਾ ਦੇ ਅੰਦਰ ਦੇ ਜਿਹੜੇ ਕੁਆਟਰ ਆ ਡੇਰਾ ਬਾਬਾ ਨਾਨਕ ਦੇ ਉਹ ਤੁਸੀਂ ਵੇਖ ਸਕਦੇ ਹੋ। ਤੇ ਆਹ ਤੁਸੀਂ ਉੱਪਰ ਦੀ ਜਿਹੜੀ ਛੱਤ ਵਾ ਉਹ ਵੇਖ ਸਕਦੇ ਹੋ। ਤੇ ਇੱਥੇ ਤੁਹਾਨੂੰ ਇੱਕ ਉੱਪਰ ਛੱਤੀ ਟੈਪ, ਝਰਨਾ ਟੈਪ ਵੇਖਣ ਨੂੰ ਮਿਲੇਗਾ। ਤੇ ਤੁਹਾਨੂੰ ਇਧਰਲੀ ਸਾਈਡ ਤੇ ਜਿਹੜੇ ਕੁਆਟਰ ਨੇ ਉਹ ਵੀ ਵੇਖਣ ਨੂੰ ਮਿਲਣਗੇ। ਸੋ ਪਿਆਰੇ ਦੋਸਤੋ, ਕੰਮ ਤੇ ਰਿਸਕ ਵਾਲਾ ਵਾ, ਪਰ ਫਿਰ ਵੀ ਤੁਹਾਨੂੰ ਅਸੀਂ ਅੰਦਰ ਦਾ ਜਿਹੜਾ ਵਿਊ ਵਾ ਉਹ ਦਿਖਾ ਦਿੰਨੇ ਆ। ਤੇ ਆਹ ਤੁਸੀਂ ਅੰਦਰ ਦਾ ਵਿਊ ਵੇਖ ਸਕਦੇ ਹੋ। ਤੇ ਤੁਹਾਨੂੰ ਅਸੀਂ ਇੱਧਰ ਜਿਹੜੇ ਹੋਰ ਵੀ ਕੁਆਟਰ ਨੇ ਉਹ ਵੀ ਦਿਖਾਵਾਂਗੇ। ਤੇ ਆਹ ਤੁਸੀਂ ਅੰਦਰ ਦੇ ਜਿਹੜੇ ਕੁਆਟਰ ਸੀਗੇ ਰੇਲਵੇ ਸਟੇਸ਼ਨ ਦੇ, ਉਹ ਤੁਸੀਂ ਵੇਖ ਸਕਦੇ ਹੋ, ਜੋ ਇਸ ਟਾਈਮ ਸੁੰਨਸਾਨ ਅਤੇ ਖੰਡਰ ਜਗ੍ਹਾ ਬਣੀ ਹੋਈ ਤੁਹਾਨੂੰ ਵੇਖਣ ਨੂੰ ਮਿਲੇਗੀ। ਸੋ ਕਿਸੇ ਟਾਈਮ ਇੱਥੇ ਚੌਂਕਾ ਹੁੰਦਾ ਸੀਗਾ, ਚੁੱਲ੍ਹਾ ਹੁੰਦਾ ਸੀ, ਵਾਸ਼ਰੂਮ ਹੁੰਦਾ ਸੀ, ਸਟੇਸ਼ਨ ਮਾਸਟਰ ਇੱਥੇ ਕਿਸੇ ਟਾਈਮ ਨਹਾਇਆ ਕਰਦੇ ਸੀ। ਇਹ ਸੀਗੀ ਅੰਦਰ ਦੀ ਜਾਣਕਾਰੀ। ਹੁਣ ਅਸੀਂ ਤੁਹਾਨੂੰ ਬਾਕੀ ਅੰਦਰ ਦੀ ਜਿਹੜੀ ਜਾਣਕਾਰੀ ਆ ਰੇਲਵੇ ਸਟੇਸ਼ਨ ਦੇ, ਬਾਕੀ ਅੰਦਰ ਦਾ ਜਿਹੜਾ ਵਿਊ ਆ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਆਓ ਚੱਲਦੇ ਆ ਹੁਣ ਅੱਗੇ ਵੱਲ ਨੂੰ। ਇੱਥੇ ਤੁਹਾਨੂੰ ਦੋਨਾਂ ਸਾਈਡਾਂ ਤੇ ਜਿਹੜੇ ਆ ਰੁੱਖ ਹੀ ਰੁੱਖ ਨਜ਼ਰ ਆਉਣਗੇ। ਇੱਥੇ ਤੁਹਾਨੂੰ ਇੱਧਰਲੀ ਸਾਈਡ ਤੇ ਵੀ ਸਪੈਦੇ ਹੀ ਸਪੈਦੇ ਨਜ਼ਰ ਆਉਣਗੇ ਤੇ ਆਹ ਤੁਸੀਂ ਇੱਧਰਲੀ ਸਾਈਡ ਤੇ ਵੀ ਸਪੈਦੇ ਜਿਹੜੇ ਆ ਉਹ ਵੇਖ ਸਕਦੇ ਹੋ। ਤੇ ਇੱਥੇ ਦੋਸਤੋ ਤੁਸੀਂ ਆਹ ਵੇਖ ਸਕਦੇ ਹੋ, ਤੁਹਾਨੂੰ ਪੱਤੇ ਹੀ ਪੱਤੇ ਜਿਹੜੇ ਆ ਨਜ਼ਰ ਆਉਣਗੇ। ਇਹ ਤੁਸੀਂ ਵੇਖ ਸਕਦੇ ਹੋ ਜੋ ਕਿ ਸਪੈਦਿਆਂ ਦੇ ਇੱਥੇ ਤੁਹਾਨੂੰ ਪੱਤੇ ਹੀ ਪੱਤੇ ਨਜ਼ਰ ਆਉਣਗੇ। ਤੇ ਆਹ ਤੁਸੀਂ ਇੱਧਰ ਜਿਹੜੀ ਰੇਲਿੰਗ ਵਗੈਰਾ ਇਹਨਾਂ ਨੇ ਬਣਾਈ ਹੋਈ ਆ, ਇਹ ਵੀ ਵੇਖ ਸਕਦੇ ਹੋ ਲੋਹੇ ਦੀ, ਤੇ ਕਾਫੀ ਮਜ਼ਬੂਤ ਵਾ, ਕਾਫੀ ਸਖਤ ਵਾ, ਇਹ ਵੀ ਵੇਖ ਸਕਦੇ ਹੋ। ਤੇ ਉਹ ਤੁਹਾਨੂੰ ਅਸੀਂ ਬਾਕੀ ਜਿਹੜਾ ਵਾ ਵਿਊ ਉਹ ਵੀ ਦਿਖਾਉਂਦੇ ਆ। ਤੇ ਆਹ ਤੁਸੀਂ ਇੱਧਰ ਡੇਰਾ ਬਾਬਾ ਨਾਨਕ ਬੋਰਡ ਤੇ ਲਿਖਿਆ ਹੋਇਆ ਵੇਖ ਸਕਦੇ ਹੋ। ਤੇ ਇਹ ਸੀਗਾ ਅੰਦਰ ਦਾ ਵਿਊ, ਅੰਦਰ ਦੀ ਲੋਕੇਸ਼ਨ ਕਹਿ ਸਕਦੇ ਆ। ਆਹ ਤੁਸੀਂ ਰੇਲ ਦੀਆਂ ਲਾਈਨਾਂ, ਰੇਲ ਦੀ ਪਟੜੀ ਵੇਖ ਸਕਦੇ ਹੋ। ਤੇ ਇੱਥੇ ਤੁਹਾਨੂੰ ਪੱਤੇ ਹੀ ਪੱਤੇ ਤੇ ਤੇ ਆਹ ਤੁਹਾਨੂੰ ਸਾਹਮਣੇ ਇਧਰਲੀ ਸਾਈਡ ਤੇ ਸਪੈਦੇ ਹੀ ਸਪੈਦੇ ਦੇਖਣ ਨੂੰ ਮਿਲਣਗੇ। ਆਓ ਤੁਹਾਨੂੰ ਅਸੀਂ ਬਾਕੀ ਵੀ ਵਿਊ ਦਿਖਾਉਂਦੇ ਹਾਂ। ਤੇ ਹੁਣ ਤੁਹਾਨੂੰ ਅਸੀਂ ਸਾਹਮਣੇ ਖੜਦੇ ਹਾਂ ਇੱਧਰ ਵੱਲ ਨੂੰ, ਜਿਹੜੇ ਕਿ ਪੁਰਾਣੇ ਉਸ ਸਮੇਂ ਦੇ ਤੁਹਾਨੂੰ ਇੱਥੇ ਫੱਟੇ ਵੇਖਣ ਨੂੰ ਮਿਲਣਗੇ। ਇੱਧਰਲੀ ਸਾਈਡ ਤੇ ਤੁਹਾਨੂੰ ਜਿਹੜੀਆਂ ਨੇ ਰੇਲ ਦੀਆਂ ਲਾਈਨਾਂ, ਰੇਲ ਦੇ ਜਿਹੜੇ ਗਾਡਰ ਆ, ਉਹ ਵੇਖਣ ਨੂੰ ਮਿਲਣਗੇ। ਤੇ ਤੁਸੀਂ ਵੇਖ ਸਕਦੇ ਹੋ ਆ ਐ ਨੂੰ ਤੁਹਾਨੂੰ ਰੇਲ ਦੇ ਗਾਡਰ, ਰੇਲ ਦੀਆਂ ਲਾਈਨਾਂ ਵੇਖਣ ਨੂੰ ਮਿਲਣਗੀਆਂ। ਤੇ ਬਾਕੀ ਦਾ ਜਿਹੜਾ ਵਿਊ ਆ ਉਹ ਵੀ ਦਿਖਾਉਂਦੇ ਆ। ਆ ਤੁਹਾਨੂੰ ਇੱਥੇ ਕਾਫੀ ਪੁਰਾਣੇ ਜਿਹੜੇ ਆ ਉਹ ਫੱਟੇ ਹੀ ਫੱਟੇ, ਲੱਕੜਾਂ ਹੀ ਲੱਕੜਾਂ ਵੇਖਣ ਨੂੰ ਮਿਲਣਗੀਆਂ ਤੇ ਕਾਫੀ ਪੁਰਾਣੇ ਫੱਟੇ ਤੁਹਾਨੂੰ ਵੇਖਣ ਨੂੰ ਮਿਲਣਗੇ ਜੋ ਇਸ ਟਾਈਮ ਗਲ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਲਗਭਗ ਇਹ ਉਦੋਂ ਦੇ ਨੇ ਜਦੋਂ ਦਾ ਇੱਥੇ ਰੇਲਵੇ ਸਟੇਸ਼ਨ ਬਣਿਆ ਵਾ। ਲਗਭਗ ਇਹ ਸੌ ਤੋਂ ਦੋ ਸੌ ਸਾਲ ਦੇ ਲੱਗਦਾ ਹੋਣਗੇ, ਹੋ ਸਕਦਾ ਇਸ ਤੋਂ ਵੀ ਇਹ ਜ਼ਿਆਦੇ ਪੁਰਾਣੇ ਫੱਟੇ ਹੋਣ। ਸੋ ਆਹ ਤੁਸੀਂ ਇੱਧਰਲੀ ਸਾਈਡ ਤੇ ਇੱਕ ਦੁਕਾਨ, ਇੱਕ ਖੋਖਾ, ਇੱਕ ਕਮਰਾ ਜਿਹਾ ਬਣਿਆ ਹੋਇਆ ਤੁਸੀਂ ਵੇਖ ਸਕਦੇ ਹੋ। ਇਹਦਾ ਪਤਾ ਤਾਂ ਨਹੀਂ ਫਿਲਹਾਲ ਇੱਥੇ ਕੀ ਰੱਖਿਆ ਜਾਂ ਕੀ ਹੁੰਦਾ ਵਾ, ਪਰ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਤੇ ਇਹਦੇ ਬਿਲਕੁਲ ਸਾਹਮਣੇ ਇੱਕ ਬੈਠਣ ਵਾਸਤੇ ਇੱਥੇ ਬੈਂਚ ਲਗਾਇਆ ਗਿਆ ਵਾ। ਇਹੀ ਅੰਦਾਜ਼ਾ ਲਗਾ ਸਕਨੇ ਆ ਕਿ ਇੱਥੇ ਠੇਕਾ ਹੋ ਸਕਦਾ ਵਾ, ਕਿਉਂਕਿ ਇੱਥੇ ਬੋਤਲਾਂ, ਕੱਚ ਕਾਫੀ ਖਿਲਰਿਆ ਹੋਇਆ ਦਿਖਦਾ ਪਿਆ ਵਾ। ਸੁੰਨਸਾਨ ਇੱਥੇ ਬਿਲਕੁਲ ਪਈ ਹੋਈ ਤੁਹਾਨੂੰ ਰੇਲਵੇ ਸਟੇਸ਼ਨ ਤੇ ਵੇਖਣ ਨੂੰ ਮਿਲੇਗੀ। ਇੱਥੇ ਕੋਈ ਵੀ ਤੁਸੀਂ ਇਸ ਟਾਈਮ ਉਸ ਟ੍ਰੇਨ ਤੋਂ ਬਾਅਦ ਵਿੱਚ ਇੱਥੇ ਤੁਹਾਨੂੰ ਕੋਈ ਵੀ ਇਸ ਟਾਈਮ ਜਿਹੜਾ ਵਾ ਵੇਖਣ ਨੂੰ ਨਹੀਂ ਮਿਲੇਗਾ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਆਪਣੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਸੋ ਅੱਗੇ ਅਸੀਂ ਹੁਣ ਚੱਲਦੇ ਹਾਂ ਤੇ ਅਸੀਂ ਆਏ ਹਾਂ ਇੱਧਰਲੀ ਸਾਈਡ ਤੋਂ, ਡੇਰਾ ਬਾਬਾ ਨਾਨਕ ਜੰਕਸ਼ਨ ਤੋਂ, ਤੇ ਹੁਣ ਅਸੀਂ ਅੱਗੇ ਚੱਲਦੇ ਹਾਂ ਇੱਧਰਲੀ ਸਾਈਡ ਨੂੰ।
ਇਹ ਟਰੈਕ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ ਤੱਕ ਜਾਇਆ ਕਰਦਾ ਸੀ, ਜਿਹੜਾ ਅੱਜ ਪਾਕਿਸਤਾਨ ਦੇ ਵਿੱਚ ਮੌਜੂਦ ਵਾ।
ਤੇ ਵੇਖਦੇ ਹਾਂ ਦੋਸਤੋ, ਇਹ ਟਰੈਕ ਜਿਹੜਾ ਵਾ ਕਿੱਥੇ ਜਾ ਕੇ ਖਤਮ ਹੁੰਦਾ ਹੈ। ਆ ਤੁਸੀਂ ਬੁਰਜੀਆਂ ਵੇਖ ਸਕਦੇ ਹੋ ਜਿਹੜੀਆਂ ਇਸ ਟਾਈਮ ਤੁਹਾਨੂੰ ਨਜ਼ਰ ਆਉਣਗੀਆਂ। ਤੇ ਅਸੀਂ ਹੁਣ ਅੱਗੇ ਚੱਲ ਕੇ ਵੇਖਦੇ ਹਾਂ ਕਿ ਟਰੈਕ ਜਿਹੜਾ ਆਪਣਾ ਇਹ ਕਿੱਥੋਂ ਤੱਕ ਜਾਂਦਾ ਵਾ। ਆਹ ਤੁਸੀਂ ਵੇਖ ਸਕਦੇ ਹੋ ਟਰੈਕ ਨੂੰ ਚੇਂਜ ਕਰਨ ਵਾਸਤੇ ਗੇਅਰ, ਪੰਜਾਬੀ 'ਚ ਅਸੀਂ ਇਹਨੂੰ ਗੇਅਰ ਕਹਾਂਗੇ। ਆਹ ਤੁਸੀਂ ਵੇਖ ਸਕਦੇ ਹੋ ਟਰੈਕ ਨੂੰ, ਰੇਲ ਦੀ ਲਾਈਨ ਨੂੰ ਚੇਂਜ ਕਰਨ ਵਾਸਤੇ ਇਸ ਨੂੰ ਤੁਸੀਂ ਵੇਖ ਸਕਦੇ ਹੋ, ਜੋ ਕਿ ਬਹੁਤ ਜ਼ਿਆਦਾ ਜਾਮ ਹੋਇਆ ਤੁਹਾਨੂੰ ਦਿਖਾਈ ਦੇਗਾ। ਇਹ ਜਾਮ ਇਸ ਟਾਈਮ ਹੋ ਚੁੱਕਾ ਵਾ। ਤੇ ਆਓ ਤੁਹਾਨੂੰ ਅਸੀਂ ਬਾਕੀ ਦੀ ਜਾਣਕਾਰੀ ਦਿੰਨੇ ਆ। ਤੇ ਸ਼ਾਇਦ ਮੇਰੇ ਖਿਆਲ ਨਾਲ ਇਹਦੇ ਵਿੱਚ ਕੋਈ ਬੰਦਾ ਬੈਠਦਾ ਸੀਗਾ ਇਸ ਟਰੈਕ ਨੂੰ ਚੇਂਜ ਕਰਨ ਵਾਸਤੇ, ਇਸ ਕਰਕੇ ਆ ਉਸ ਟਾਈਮ ਦਾ ਬਣਾਇਆ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਇਹਦੇ ਵਿੱਚ ਇਸ ਤਰ੍ਹਾਂ ਮੀਂਹ ਕਣੀ ਤੋਂ ਬਚਣ ਵਾਸਤੇ ਬੰਦਾ ਧੁੱਪ ਛਾਂ ਤੋਂ ਬਚਣ ਵਾਸਤੇ ਇਹਦੇ ਵਿੱਚ ਬੈਠਦਾ ਸੀਗਾ ਤੇ ਟ੍ਰੇਨ ਦੇ ਪਟੜੀ, ਟ੍ਰੇਨ ਦੇ ਟਰੈਕ ਨੂੰ ਬਦਲਿਆ ਜਾਂਦਾ ਸੀਗਾ। ਇਹ ਠਹਿਰਨ ਵਾਸਤੇ ਜਗ੍ਹਾ ਬਣਾਈ ਸੀਗੀ। ਤੇ ਆਓ ਤੁਹਾਨੂੰ ਬਾਕੀ ਜਿਹੜਾ ਵਾ ਇਹ ਪੁਲ, ਟ੍ਰੇਨ ਦੀ ਇਹ ਪਟੜੀ, ਟ੍ਰੇਨ ਦੀ ਲਾਈਨ ਕਿੱਥੋਂ ਤੱਕ ਜਾਂਦੀ ਆ, ਉਹਦਾ ਵੀ ਵਿਊ ਦਿਖਾਉਂਦੇ ਆ। ਇਹ ਸੀਗਾ ਵਿਊ ਇੱਥੋਂ ਦਾ। ਤੇ ਇੱਧਰਲੀ ਸਾਈਡ ਤੇ ਇਹਦੇ ਉੱਪਰ ਲਿਖਿਆ ਵਾ ਟੂ ਕੇ ਜੀ, ਯਾਨੀ ਕਿ ਟੂ ਕਿਲੋਮੀਟਰ। ਹੋ ਸਕਦਾ ਇਹਦੇ ਤੋਂ ਅੰਦਾਜ਼ਾ ਇਹੀ ਲਗਾਇਆ ਜਾ ਸਕਦਾ ਕਿ ਜਿਹੜਾ ਆਪਣਾ ਕਰਤਾਰਪੁਰ ਸਾਹਿਬ ਗੁਰਦੁਆਰਾ ਵਾ ਜਾਂ ਇੱਥੋਂ ਪਾਕਿਸਤਾਨ ਦੋ ਕਿਲੋਮੀਟਰ ਹੋ ਸਕਦਾ ਵਾ ਅਗਲੀ ਸਾਈਡ ਤੇ। ਤੇ ਹੁਣ ਅਸੀਂ ਅੱਗੇ ਚੱਲਦੇ ਹਾਂ। ਇੱਧਰਲੀ ਸਾਈਡ ਤੋਂ ਆਏ ਹਾਂ ਤੇ ਹੁਣ ਅਸੀਂ ਚੱਲਦੇ ਹਾਂ ਇੱਧਰਲੀ ਸਾਈਡ ਵੱਲ ਨੂੰ। ਤੇ ਆਹ ਤੁਸੀਂ ਉੱਪਰ ਵੇਖ ਸਕਦੇ ਹੋ ਕਿ ਸਟਾਪ ਲਿਖਿਆ ਹੋਇਆ ਕਿ ਜਾਨੀ ਇਸ ਤੋਂ ਅੱਗੇ ਜਾਣਾ ਮਨਾ ਵਾ। ਤੇ ਟ੍ਰੇਨ ਦੀ ਜੇਕਰ ਗੱਲ ਕਰੀਏ ਤੇ ਇੱਥੇ ਜਾ ਕੇ ਸਟਾਪ ਹੋ ਜਾਂਦੀ ਆ। ਤੇ ਅਸੀਂ ਚੱਲਦੇ ਹਾਂ, ਕੋਸ਼ਿਸ਼ ਕਰਕੇ ਵੇਖਦੇ ਹਾਂ ਕਿ ਅੱਗੇ ਜੇਕਰ ਸਾਨੂੰ ਜਾਣਕਾਰੀ ਮਿਲੇ ਤੇ ਅਸੀਂ ਅੱਗੇ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਥੇ ਤੁਹਾਨੂੰ ਆਹ ਜਿਹੜੇ ਨੇ ਪਿੱਲਰ, ਇਹਨਾਂ ਨੂੰ ਅਸੀਂ ਪਿੱਲਰ ਕਹਿ ਸਕਦੇ ਹਾਂ, ਸੀਮੈਂਟ ਦੇ ਬਣੇ ਹੋਏ। ਤੁਹਾਨੂੰ ਆਹ ਇੱਥੇ ਪਿੱਲਰ ਜਿਹੜੇ ਸੀਮੈਂਟ ਦੇ ਬਣੇ ਹੋਏ ਆ ਉਹ ਵੇਖਣ ਨੂੰ ਮਿਲਣਗੇ। ਤੇ ਇਹਨਾਂ ਪਿੱਲਰਾਂ ਨੂੰ ਜਿੱਥੇ ਅਸੀਂ ਖੜ੍ਹੇ ਹਾਂ ਟ੍ਰੇਨ ਦੀ ਪਟੜੀ ਦੇ ਵਿੱਚ ਇਸ ਤਰ੍ਹਾਂ ਲਗਾਇਆ ਜਾਂਦਾ ਵਾ ਤੇ ਇਹਨਾਂ ਦੇ ਉੱਪਰ ਆ ਜਿਹੜੇ ਗਾਡਰ ਵਾ ਇਹ ਫਿੱਟ ਕੀਤੇ ਜਾਂਦੇ ਆ। ਤੇ ਉਹ ਜਿਹੜੇ ਪਿੱਲਰ ਵਾ ਉਹ ਇੱਧਰਲੀ ਸਾਈਡ 'ਤੇ ਵੀ ਤੁਸੀਂ ਵੇਖ ਸਕਦੇ ਹੋ। ਤੇ ਤੁਹਾਨੂੰ ਉਹ ਜਿਹੜੇ ਪਿੱਲਰ ਨੇ ਇੱਧਰਲੀ ਸਾਈਡ 'ਤੇ ਆ ਟੋਟਲ ਨਾਲ ਨਾਲ ਕਾਫੀ ਨਜ਼ਰ ਆਉਣਗੇ। ਤੇ ਇਹ ਜਿਹੜੇ ਨੇ ਇਹ ਹੋ ਸਕਦਾ ਇੱਥੇ ਇਹਨਾਂ ਨੇ ਐਕਸਟਰਾ ਰੱਖੇ ਹੋਣ ਜਾਂ ਫਿਰ ਇਹ ਜਿਹੜੇ ਇੱਥੇ ਬਚੇ ਖੁਚੇ ਨੇ ਉਹ ਇੱਥੇ ਰੱਖੇ ਹੋਣ। ਇੱਥੇ ਆਣ ਕੇ ਫਿਲਹਾਲ ਰੇਲਵੇ ਸਟੇਸ਼ਨ ਜਿਹੜਾ ਸਟਾਪ ਹੋ ਜਾਂਦਾ ਵਾ, ਆਹ ਤੁਸੀਂ ਇੱਧਰਲੀ ਸਾਈਡ 'ਤੇ ਵੇਖ ਸਕਦੇ ਹੋ। ਤੇ ਜੇਕਰ ਟ੍ਰੇਨ ਦੇ ਪੁਲ ਦੀ ਗੱਲ ਕੀਤੀ ਜਾਵੇ, ਟ੍ਰੇਨ ਦੇ ਗਾਡਰ ਦੀ ਗੱਲ ਕੀਤੀ ਜਾਵੇ, ਟ੍ਰੇਨ ਦੀ ਪਟੜੀ ਦੀ ਗੱਲ ਕੀਤੀ ਜਾਵੇ ਤੇ ਇਹ ਅੱਗੇ ਵੀ ਬਹੁਤ ਸਾਰੀ ਦੂਰ ਤੱਕ ਜਾਂਦੀ ਆ, ਪਾਕਿਸਤਾਨ ਤੱਕ ਜਾਂਦੀ ਆ। ਤੇ ਫਿਲਹਾਲ ਇੱਥੋਂ ਤੱਕ ਉਹਨਾਂ ਨੇ ਸਟਾਪ ਕਰ ਦਿੱਤਾ ਵਾ। ਤੇ ਇੱਧਰਲੀ ਸਾਈਡ 'ਤੇ ਤੁਸੀਂ ਆਹ ਜਿਹੜਾ ਤੁਹਾਨੂੰ ਸਕਰੀਨ 'ਤੇ ਆਹ ਗੋਲ ਗੋਲ ਪਲੇਟਾਂ ਵੇਖਣ ਨੂੰ ਮਿਲਣਗੀਆਂ ਤੇ ਇਹ ਇੱਧਰਲੀ ਸਾਈਡ 'ਤੇ ਵੀ ਆ। ਤੇ ਇਹਦੇ ਨਾਲ ਦੀਆਂ ਸੇਮ ਹੀ ਤੁਹਾਨੂੰ ਜਿਹੜੀਆਂ ਪਲੇਟਾਂ ਨੇ ਲੋਹੇ ਦੀਆਂ ਵਜਨਦਾਰ, ਉਹ ਇੱਧਰਲੀ ਸਾਈਡ 'ਤੇ ਵੀ ਵੇਖਣ ਨੂੰ ਮਿਲਣਗੀਆਂ। ਤੇ ਇਹ ਮੇਰੇ ਖਿਆਲ ਨਾਲ ਲਗਭਗ ਕਾਫੀ ਭਾਰੀਆਂ ਹੋਣਗੀਆਂ ਜਿਹੜੀਆਂ ਇਹਨਾਂ ਰੇਲਵੇ ਲਾਈਨਾਂ ਨੂੰ ਖਿੱਚ ਕੇ ਰੱਖਦੀਆਂ ਨੇ। ਸੋ ਪਿਆਰੇ ਦੋਸਤੋ, ਇੱਥੇ ਆਣ ਕੇ ਇਹ ਜਿਹੜਾ ਫਾਟਕ ਵਾ, ਇਹ ਜਿਹੜੀ ਲਾਈਨ ਆ, ਇਹ ਸਟਾਪ ਹੋ ਜਾਂਦੀ ਆ ਤੇ ਇਹ ਤੁਸੀਂ ਵੇਖ ਸਕਦੇ ਹੋ। ਇਹ ਸੀਗਾ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਇੱਥੇ ਆਣ ਕੇ ਯਾਨੀ ਕਿ ਰੇਲਵੇ ਲਾਈਨ ਨੂੰ ਸਟਾਪ ਕੀਤਾ ਗਿਆ ਵਾ। ਸੋ ਜੇਕਰ ਇਸ ਪਟੜੀ ਦੀ ਗੱਲ ਕਰੀਏ, ਇਸ ਲਾਈਨ ਦੀ ਗੱਲ ਕਰੀਏ ਤੇ ਇਹ ਅੱਗੇ ਵੱਲ ਵੀ ਕਾਫੀ ਦੂਰ ਤੱਕ ਪਾਕਿਸਤਾਨ ਤੱਕ ਜਾਂਦੀ ਆ ਤੇ ਤੁਹਾਨੂੰ ਅਸੀਂ ਉਹ ਵੀ ਅੱਗੇ ਦਾ ਜਿਹੜਾ ਵਿਊ ਵਾ ਉਹ ਵੀ ਦਿਖਾਵਾਂਗੇ। ਇਹ ਪਾਕਿਸਤਾਨ ਵੱਲ ਨੂੰ ਜਾਂਦੀ ਆ, India to Pakistan last border. ਤੇ ਆਪਣਾ ਹਾਲੇ ਯਾਨੀ ਕਿ ਜੇਕਰ ਬਾਰਡਰ ਦੀ ਗੱਲ ਕਰੀਏ, ਆਪਣੇ ਬਾਰਡਰ ਦੀ, ਤੇ ਇਸ ਤੋਂ ਕਿਲੋ ਡੇਢ ਕਿਲੋਮੀਟਰ ਦੀ ਰੇਂਜ ਤੱਕ ਹਾਲੇ ਆਪਣਾ ਹੀ ਏਰੀਆ ਵਾ, ਆਪਣਾ ਹੀ ਬਾਰਡਰ ਵਾ, ਡੇਰਾ ਬਾਬਾ ਨਾਨਕ ਲਾਸਟ ਬਾਰਡਰ। ਉਸ ਤੋਂ ਅੱਗੇ ਜ਼ੀਰੋ ਲਾਈਨ ਤੋਂ ਪਾਕਿਸਤਾਨ ਸਟਾਰਟ ਹੋ ਜਾਂਦਾ ਵਾ।
ਆਹ ਤੁਸੀਂ ਟ੍ਰੇਨ ਦੀ ਲਾਈਨ ਵੇਖ ਸਕਦੇ ਹੋ, ਜਿਹਦੇ ਉੱਪਰ ਹੁਣ ਇਸ ਟਾਈਮ ਲੁੱਕ ਪੈ ਚੁੱਕੀ ਆ, ਸੜਕ ਬਣ ਚੁੱਕੀ ਆ ਤੇ ਇਹ ਤੁਸੀਂ ਵੇਖ ਸਕਦੇ ਹੋ। ਤੇ ਇਹ ਕਿਸੇ ਵੇਲੇ ਟ੍ਰੇਨ ਦੀ ਲਾਈਨ ਜਿਹੜੀ ਆ ਪਾਕਿਸਤਾਨ ਨੂੰ ਜਾਇਆ ਕਰਦੀ ਸੀ, ਟ੍ਰੇਨ ਚੱਲਿਆ ਕਰਦੀ ਸੀ ਤੇ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰੇ ਨੂੰ ਜਾਇਆ ਕਰਦੀ ਸੀ। ਤੇ ਹੁਣ ਤੁਸੀਂ ਇਹ ਖੰਡਰ ਬਣਿਆ ਹੋਇਆ ਰਸਤਾ ਟ੍ਰੇਨ ਦਾ ਵੇਖ ਸਕਦੇ ਹੋ ਤੇ ਇੱਥੇ ਤੁਹਾਨੂੰ ਘਾਹ ਹੀ ਘਾਹ ਵੇਖਣ ਨੂੰ ਮਿਲੇਗਾ ਤੇ ਟ੍ਰੇਨ ਦੀ ਲਾਈਨ ਜਿਹੜੀ ਆ ਉਹ ਮਿੱਟੀ ਵਿੱਚ ਤੁਹਾਨੂੰ ਨੱਪੀ ਹੋਈ ਵੇਖਣ ਨੂੰ ਮਿਲੇਗੀ ਤੇ ਟ੍ਰੇਨ ਦੇ ਗਾਡਰ ਦੇ ਉੱਪਰ ਆਹ ਤੁਸੀਂ ਘਾਹ ਹੀ ਘਾਹ ਵੇਖ ਸਕਦੇ ਹੋ।
ਸੋ ਪਿਆਰੇ ਦੋਸਤੋ, ਕਮੈਂਟਾਂ ਦੇ ਵਿੱਚ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਜਾਂ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਣਾ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਸਾਡੀ ਵੀਡੀਓ ਨੂੰ ਸਾਡੇ ਵੀਰ ਕਿੱਥੋਂ ਕਿੱਥੋਂ ਵੇਖਦੇ ਪਏ ਨੇ।
ਸੋ ਪਿਆਰੇ ਦੋਸਤੋ, ਇਹ ਸੀਗਾ ਇੰਡੀਆ ਪੰਜਾਬ ਅੰਮ੍ਰਿਤਸਰ ਦਾ ਲਾਸਟ ਰੇਲਵੇ ਸਟੇਸ਼ਨ ਡੇਰਾ ਬਾਬਾ ਨਾਨਕ ਜੰਕਸ਼ਨ। ਸੋ ਪਿਆਰੇ ਦੋਸਤੋ, ਇਹ ਇੰਡੀਆ ਪਾਕਿਸਤਾਨ ਦੇ ਬਿਲਕੁਲ ਸਰ ਦੋਵਾਂ ਸਰਹੱਦਾਂ ਦੇ ਉੱਪਰ ਪੈਂਦਾ ਵਾ ਡੇਰਾ ਬਾਬਾ ਨਾਨਕ ਰੇਲਵੇ ਸਟੇਸ਼ਨ। ਤੇ ਤੁਹਾਨੂੰ ਅੱਜ ਵਾਲੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ।